ਦੇਖੋ, ਮੈਂ ਕਿਤੇ ਉਹ ਨਹੀਂ ਗੱਲ ਕਰਦਾ, ਕਿਉਂਕਿ ਵੱਡੇ ਬਾਦਲ ਸਾਹਿਬ ਨੇ ਮੈਨੂੰ ਇੱਕ ਗੱਲ ਸਿਖਾਈ। ਕਹਿੰਦਾ, ਸੁਖਬੀਰ, ਜਿਹੜੇ ਬੰਦੇ ਨੇ ਪੂਰੀ ਜ਼ਿੰਦਗੀ ਲੋਕਾਂ ਦੀ ਸੇਵਾ ਕਰਨੀ ਹੈ, ਉਸ ਬੰਦੇ ਨੂੰ ਕਿਤੇ ਝੂਠ ਨਹੀਂ ਬੋਲਣਾ ਚਾਹੀਦਾ, ਝੂਠਾ ਲਾਰਾ ਨਹੀਂ ਲਾਉਣਾ ਚਾਹੀਦਾ। ਸਾਡੇ ਵਿੱਚ ਵੀ ਪਾਰਟੀ ਦੇ ਵਿੱਚ ਕਈ ਆ ਗਏ ਲੋਕ ਕਹਿੰਦੇ ਸੀ ਕਿ ਜੀ ਆਪਾਂ ਵੀ ਕਹਿ ਦਈਏ, ਜਦੋਂ ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਨੇ, ਕਹਿੰਦੇ ਆਪਾਂ ਵੀ ਕਹਿ ਦਈਏ ਕੋਈ ਝੂਠ। ਬਾਦਲ ਸਾਹਿਬ ਕਹਿੰਦੇ, ਨਾ, ਮੈਂ ਜੋ ਕਹੂੰਗਾ ਉਹ ਮੈਂ ਪੂਰਾ ਕਰੂੰਗਾ। ਆਹੀ ਕਾਰਨ ਹੈ ਪੰਜ ਵਾਰ ਮੁੱਖ ਮੰਤਰੀ ਬਣੇ। ਬੰਦਾ ਇੱਕ ਵਾਰ ਸਰਪੰਚ ਬਣ ਜੇ ਨਾ, ਦੂਜੀ ਵਾਰ ਬਣਨਾ ਬੜਾ ਔਖਾ ਹੁੰਦਾ ਹੈ। ਇੱਥੇ ਪੰਜ ਵਾਰ ਮੁੱਖ ਮੰਤਰੀ ਬਣੇ ਤੇ ਤੁਸੀਂ ਹਲੇ ਵੀ ਦੇਖੋ, ਜਿੱਥੇ ਵੀ ਜਾਣਾ, ਜੇ ਕੋਈ ਪੁਲ ਕੋਲੋਂ ਦੀ ਟੱਪਦਾ ਤੇ ਥੱਲੇ ਬੋਰਡ ਦੇਖਦਾ, ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ। ਜੇ ਕੋਈ ਯੂਨੀਵਰਸਿਟੀ ਕੋਲੇ ਟੱਪਦਾ, ਦੇਖਦਾ, ਬੋਰਡ ਦੇਖਦਾ, ਉੱਤੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ। ਜੇ ਕੋਈ ਕੱਸੀ ਨਹਿਰ ਟੱਪਦੀ ਦੇਖੋਗੇ, ਉਹਤੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੋਊਗਾ। ਕਿਤੇ ਤੁਸੀਂ ਕਾਂਗਰਸ ਦੇ ਕਿਸੇ ਚੀਫ ਮਿਨਿਸਟਰ ਦੀ ਤੁਸੀਂ ਕੋਈ ਦੇ ਨਾਂ ਨਹੀਂ ਲਿਖਿਆ ਦੇਖਿਆ ਹੋਊਗਾ, ਕਿਉਂਕਿ ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਸੀ। ਆ bhagwantmann ਹੈ, 4 ਸਾਲ ਟੱਪ ਗਏ, ਕਹਿੰਦਾ ਕੀ ਸੀ? ਮੈਂ ਆਮ ਆਦਮੀ ਹਾਂ, ਮੈਂ ਆਮ ਆਦਮੀ ਹਾਂ, ਨਾ ਸਿਕਿਉਰਿਟੀ ਲੈ ਕੇ ਜਾਊਂਗਾ, ਸਿਕਿਉਰਿਟੀ ਦੀ ਕੀ ਲੋੜ ਹੈ? tarantaran ਚ ਵੜਿਆ ਸੀ? ਕਿਸੇ ਪਿੰਡ ਚ ਗਿਆ? ਕਿਉਂਕਿ ਆ ਸਾਰੇ ਠੱਗ, ਆਮ ਆਦਮੀ ਨਹੀਂ, ਠੱਗਾਂ ਦੀ ਟੋਲਾ ਹੈ। ਮੈਂ ਤਾਂ ਕਿਹਾ ਸੀ ਕਿ ਜਿੰਨੇ ਤੁਸੀਂ ਆਪ ਹੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆ ਦਾ ਮੈਂਬਰ ਹੋਊਗਾ। ਹੈਗਾ ਕਿ ਨਹੀਂ? ਸੱਚੀ ਹੈ ਕਿ ਨਹੀਂ? ਜੇ ਸੱਚੀ ਹੈ ਤੇ ਜੈਕਾਰਾ ਚਲਾ ਮਾਰੋ। ਸਹੀ ਮਾਇਨੇ ਤੇ ਥੋੜਾ ਬਹਿ ਜਾਓ ਯਾਰ ਥੋੜੇ। ਉਹ ਸਹੀ ਮਾਇਨੇ ਤੇ ਆਪਾਂ ਹਾਰੇ ਕਿਉਂ? 10 ਸਾਲ ਪਹਿਲੇ ਆਪਾਂ ਹਾਰੇ ਕਿਉਂ? ਐਕਚੁਅਲੀ ਕੀ ਹੈ, ਝਾੜੂ ਵਾਲੇ ਕਿਉਂਕਿ ਠੱਗ ਸੀ, ਉਹਨਾਂ ਨੂੰ ਪਤਾ ਸੀ ਆ ਟੈਲੀਫੋਨ ਸਾਨੂੰ ਜਿਤਾਊਗਾ। ਸਾਰਿਆਂ ਦੇ ਹੱਥ 'ਚ ਟੈਲੀਫੋਨ ਹੈ, ਸਾਰੇ 10 ਘੰਟੇ ਲਾਉਂਦੇ ਆ ਟੈਲੀਫੋਨ ਤੇ। ਸਾਨੂੰ ਤਾਂ ਵਰਤਣੇ ਵੀ ਨਹੀਂ ਆਉਣੇ ਸੀ, ਨਾ ਬਾਪੂ ਬਾਦਲ ਨੂੰ ਆਉਂਦਾ ਸੀ, ਨਾ ਮੈਂ ਹਲੇ ਤੱਕ ਸੈਂਡ ਸੁੰਡ ਕਿਵੇਂ ਕਰਨਾ ਹੈ। ਆਪਣੇ ਜ਼ਿਆਦਾਤਰ ਸਿੱਧੇ ਬੰਦੇ ਆ, ਪੇਂਡੂ ਬੰਦੇ ਆ, ਉਹਨਾਂ ਨੂੰ ਸਾਰੇ ਸ਼ੈਤਾਨ ਹੈ, ਕਿਉਂਕਿ ਮਲੰਗ ਵਿਹਲੇ ਆ, ਉਹ 24 ਘੰਟੇ ਆਹੀ ਦੇਖਦੇ ਰਹਿੰਦੇ ਆ। ਉਹ ਰੋਜ਼ ਗਾਲਾਂ ਕੱਢਣ ਲੱਗ ਗਏ ਆਪਾਂ ਨੂੰ, ਝੂਠ ਬੋਲਣ ਲੱਗ ਗਏ। ਆਪਾਂ ਸਾਰੇ ਸਮਝੀ ਬੈਠੇ ਕਿ ਇੰਨਾ ਲੋਕ ਉਲਟ ਹੈ। ਉਹਨਾਂ ਨੇ ਸਾਰਿਆਂ ਦਾ ਦਿਮਾਗ ਕੱਢਤਾ। ਤੇ ਅੱਜ ਦੇਖੋ ਹਾਲਾਤ ਕੀ ਹੋ ਗਿਆ ਆਪਣਾ।
ਪੰਜਾਬ ਨੂੰ ਬਰਬਾਦ ਕਰਤਾ। ਅੱਜ ਮੁੱਖ ਮੰਤਰੀ bhagwantmann ਨਹੀਂ, ਕੇਜਰੀਵਾਲ ਹੈ। ਉਹ ਫੈਸਲੇ ਲੈਂਦੇ ਆ। bhagwantmann ਨੂੰ ਕੱਲਾ ਸ਼ਾਮ ਨੂੰ ਇੱਕ ਪੇਟੀ ਬੋਤਲ ਦੀ ਪੇਟੀ ਸ਼ਰਾਬ ਦੀ ਭੇਜ ਦਿੰਦੇ ਆ, ਉਹਨੂੰ ਕਹਿ ਤੂੰ ਤਾਂ ਪੀ ਚੱਲ, ਫਾਈਲਾਂ ਅਸੀਂ ਕੱਢਾਂਗੇ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਮੁੱਖ ਮੰਤਰੀ ਹੋਰ ਹੈ। ਅੱਛਾ, ਹੁਣ ਆ ਸੋਚਦੇ ਆ ਕਿ ਪੰਜਾਬ ਵਿੱਚ ਅਸੀਂ ਡਾਂਗ ਨਾਲ ਰਾਜ ਕਰਾਂਗੇ। ਆ ਸਸੋਡੀਆ ਜਾਂ ਕਹਿੰਦਾ ਕੁਛ ਮਰਜ਼ੀ ਕਰਨਾ ਪਏ ਅਸੀਂ ਜਿੱਤਾਂਗੇ। ਆ ਕੇਜਰੀਵਾਲ, ਆ ਪੰਜਾਬ ਹੈ, ਆ ਕੋਈ ਦਿੱਲੀ ਨਹੀਂ ਹੈ। ਆ ਖਾਲਸਾ ਕੌਮ ਹੈ ਜੀ, ਆ ਜਿੰਨਾ ਦਬਾਉਂਗੇ ਇਹਨਾਂ ਦੇ ਇੰਨੇ ਤਕੜੇ ਸਪਰਿੰਗ ਹੈ, ਸਿੱਧਾ ਛਾਤੀ ਜਾ ਕੇ ਵੱਜਦੇ ਆ ਫਿਰ। ਤੇ ਮੈਂ ਤੁਹਾਨੂੰ ਇੱਕ ਵਧਾਈ ਦਿੰਦਾ, ਤੁਸੀਂ ਤਾਂ ਇਲੈਕਸ਼ਨ ਜਿੱਤ ਗਏ, ਕਿਉਂਕਿ ਪਹਿਲੀ ਹਾਰ ਮੰਨ ਗਈ। ਦੇਖੋ, ਜਦੋਂ ਸਰਕਾਰੀ ਅਫਸਰ ਤੁਹਾਡੇ ਤੇ ਧੱਕਾ ਕਰਨ ਲੱਗ ਜਾਣੇ ਤਾਂ ਮਤਲਬ ਥੋਥੋਂ ਡਰਦੇ। ਹੋਰ ਕਾਂਗਰਸੀ ਕਿਹੜੇ ਬੰਦੇ ਨੂੰ ਫੜਿਆ ਇਹਨਾਂ ਨੇ? ਕਿਹੜੇ ਕਾਂਗਰਸੀ ਤੇ ਪਰਚਾ ਦਿੱਤਾ ਹੈ? ਕਿਹੜੇ ਹੋਰ ਬੀਜੇਪੀ ਤੇ ਦਿੱਤਾ ਹੈ? ਤੁਹਾਡਿਆਂ ਤੇ ਕੀਤਾ ਹੈ, ਕਿਉਂਕਿ ਡਰਦੇ ਥੋਤੋਂ ਹੈ। ਉਹ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ, ਆ ਝਾੜੂ ਵਾਲੇ ਤਾਂ ਟੱਪ ਜਾਣਗੇ ਸਮਾਨ ਲੈ ਕੇ, ਆਪਣਾ ਜੁੱਲੀ ਬਿਸਤਰਾ ਲੈ ਕੇ। ਤੁਸੀਂ ਨਾ ਇਹਨਾਂ ਦੇ ਪੰਗੇ 'ਚ ਕਰ ਆ ਜਾਓ। ਆਪ ਜਿਹੜੀ ਇੱਥੇ ਬੀਬੀ ਲਾਈ ਹੈ ਐਸਐਸਪੀ ਰਵਜੋਤ ਗਰੇਵਾਲ, ਇੱਕ ਇਹਨਾਂ ਦਾ ਹੋਰ ਹੈ ਰਿਪੂ ਦਮਨ ਸਿੰਘ ਐਸਪੀ। ਬੀਬੀ ਜੀ, ਦਿਨ ਗਿਣਨ ਲੱਗ ਜਾਓ। ਜੋ ਤੁਸੀਂ ਕਰ ਰਹੇ ਹੋ, ਜੋ ਤੁਸੀਂ ਕਰ ਰਹੇ ਹੋ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ। ਤੁਸੀਂ ਆਈਪੀਐਸ ਹੋ, ਆਈਪੀਐਸ ਦਾ ਮਤਲਬ ਤੁਸੀਂ ਇਨਸਾਫ ਦੇਣਾ ਹੈ, ਗੁਨਾਹਗਾਰ ਨਹੀਂ ਬਣਨਾ। ਜਿਹੜਾ ਅਫਸਰ ਗੁਨਾਹ ਕਰੂਗਾ, ਉਹਦੇ ਤੇ ਵੀ ਪਰਚਾ ਹੋ ਸਕਦਾ, ਉਹਨੂੰ ਵੀ ਭੁਗਤਣਾ ਪੈ ਸਕਦਾ ਹੈ। ਇਸ ਕਰਕੇ ਅਸੀਂ ਨੋਟ ਕਰੀ ਜਾਂਦੇ ਹਾਂ, ਜੋ ਜੋ ਐਸਐਸਪੀ ਧੱਕਾ ਕਰ ਰਹੀ ਹੈ, ਜੋ ਜੋ ਐਸਪੀ ਧੱਕਾ ਕਰ ਰਿਹਾ ਹੈ, ਜਿਹੜੇ ਗਰੀਬ ਬੰਦੇ ਤੇ ਕਿਸੇ ਤੇ ਐਨਡੀਪੀਐਸ ਦਾ ਐਕਟ ਪਾ ਰਿਹਾ ਹੈ। ਇੱਕ ਸਾਡਾ ਐਮਸੀ ਇੱਥੇ ਹੈ ਸ਼ਾਮ ਸਿੰਘ, ਬਟਾਲਾ ਪੁਲਿਸ ਉਹਨੂੰ ਇਹਨਾਂ ਨੇ ਲਿਆਂਦੀ, ਐਸਐਸਪੀ ਨੇ ਬਟਾਲਾ ਪੁਲਿਸ ਨੂੰ ਦੇ ਦਿੱਤਾ। ਪਰਚਾ ਕੀ ਦਿੱਤਾ? ਕਹਿੰਦਾ 60 ਕਿਲੋ ਝੋਨਾ ਚੋਰੀ ਕੀਤਾ। ਹੁਣ 60 ਕਿਲੋ ਮਤਲਬ 1000 ਰੁਪਏ ਦਾ ਵੀ ਨਹੀਂ ਹੋਣਾ। ਉਹ ਚਾਰ ਉਹਦੇ ਟਰੱਕ ਹੈ। ਇੱਕ ਆਪਣਾ ਜਿਹੜਾ ਆਪਣਾ ਸਰਪੰਚ ਜਿਹਨੇ bhagwantmann ਨੂੰ ਐਂ ਕਿਹਾ ਸੀ, ਹੈਂ, ਹਾਂ ਬਿੰਦਾ ਬੁੱਚਰ, ਤੇ ਉਹਦੇ ਤੇ ਪਰਚਾ ਦੇਤਾ। ਉਹ ਫਿਕਰ ਨਾ ਕਰੋ, ਸਾਰਿਆਂ ਨੂੰ ਪਰਚੀਆਂ ਬਣਾ ਦੂੰਗਾ, ਦੇਖੀ ਜਾਓ।
ਇੱਕ ਆਪਣਾ ਅਜਮੇਰ ਸਿੰਘ ਕਾਕਾ ਜੀ ਹੈ, ਇੱਕ ਆਪਣਾ ਦੂਜਾ ਹੈ ਸੋਨੂ ਬਰਾੜ ਦੋਦੇ। ਮੈਂ ਤੈਨੂੰ ਕਹਿਣਾ ਚਾਹਣਾ, ਐਡੇ ਘਬਰਾ ਗਏ ਉਹ ਹਰਮੀਤ ਸਿਆਂ। ਆ ਜਿਹੜੀ ਪੁਲਿਸ ਵਾਲੀ ਨਾ, ਜੇ ਸੋਚਦਾ ਕਿ ਮੇਰੇ ਅੱਗੇ ਪਿੱਛੇ ਡੀਐਸਪੀ ਲੱਗੇ ਆ, ਅਗਲੇ ਸਾਲ ਨਾ 2026 ਚ ਅਪ੍ਰੈਲ ਦੇ ਮਹੀਨੇ ਚ ਆਈ ਡੀਐਸਪੀ ਤੈਨੂੰ ਫੜਨ ਆਉਣਗੇ। ਆਈ ਡੀਐਸਪੀ ਤੈਨੂੰ ਐ ਸਿੱਟਣਗੇ ਮੁੱਦਾ ਪਿੱਛੇ ਡਿੱਕੀ 'ਚ ਤੇ ਤੁਹਾਨੂੰ ਪੂਰੇ ਹਲਕੇ 'ਚ ਲੈ ਕੇ ਜਾਣਗੇ ਕਿ ਆਇਆ ਜਿਹੜਾ ਠੱਗ ਸੀ। ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਆ, ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦਾ ਵਫਾਦਾਰ ਨਹੀਂ ਉਹ ਕਿਸੇ ਦਾ ਵਫਾਦਾਰ ਨਹੀਂ ਹੋ ਸਕਦਾ। ਮੇਰਾ ਸਿਰ ਝੁਕਦਾ ਹੈ ਮਾਝੇ ਵਾਲਿਓ ਤੁਹਾਡੇ ਚਰਨਾਂ 'ਚ। ਉਹ ਸੋਚਦੇ ਸੀ ਅਸੀਂ ਹਰਮੀਤ ਲੈ ਕੇ ਸਾਰਾ akalidal ਚੜੂਗਾ, ਕੱਲਾ ਹਰਮੀਤ ਗਿਆ, ਸਾਰਾ akalidal ਬੈਠਾ।